ਲਓ ਜੀ, ਪਹਿਲਾ ਸੈੱਟ ਹੋ ਗਿਆ ਸਟਾਰਟ ਡੰਡਾਂ ਵਾਲਾ। ਦੇਖ ਸਕਦੇ ਆ ਕੋਚ ਸਾਬ ਲੱਗੇ ਆ ਪੂਰੀ ਫਾਰਮ ਚ ਅੱਜ ਲਿਆਉਂਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਹੋਰ ਸੁਣਾਓ ਕਿੱਦਾਂ, ਸਿਹਤਾਂ ਕਾਇਮ ਆ?
ਬਸ ਵਧੀਆ ਜੀ, ਤੁਸੀਂ ਸੁਣਾਓ?
ਠੀਕ ਐ, ਕਢਾਈ ਜਾਂਦੇ ਆ ਚੀਕਾਂ?
ਮੈਂ ਕਿਹਾ ਪੂਰੀਆਂ।
ਕੋਈ ਕਹਿੰਦਾ ਮੋਢੇ ਟਾਈਟ ਹੁੰਦੇ ਆ ਤੇ ਕੋਈ ਕਹਿੰਦਾ ਪੱਟ ਟਾਈਟ ਹੁੰਦੇ ਆ।
ਮੈਂ ਕਿਹਾ ਸਾਰਾ ਕੁਝ ਟਾਈਟ ਈ ਕਰ ਦੇਣਾ ਆਪਾਂ।
ਕਰਾਓ ਸਹੀ ਮਾੜਾ ਜਿਹਾ ਇਹਨਾਂ ਦਾ ਅੱਜ।
ਹਾਂ, ਕੱਢਦੇ ਇਹਨਾਂ ਦੇ ਵੱਟ।
ਹਾਂ, ਕੱਢਣੇ ਚਾਹੀਦੇ ਆ।
ਚਲੋ, ਚਲੋ।
ਚਲੋ, ਚਲੋ।
ਐਸ਼ ਕਰ ਲਈ ਇਹਨਾਂ ਨੇ।
ਦੋ ਦਿਨ ਐਸ਼ ਕਰ ਲਈ ਇਹਨਾਂ ਨੇ।
ਹਾਂ। ਚਲੋ, ਚਲੋ, ਐ ਨਾ ਕਰੋ। ਇਹ ਕਹਿੰਦੇ ਹੋਣੇ ਡੰਡ ਨਾ ਈ ਆਉਂਦੇ ਅੱਜ ਦੇ ਦਿਨ ਨਾ ਭਾਜੀ।
ਡੰਡ ਨਾ ਈ ਆਉਂਦੇ ਗੇ, ਡੰਡ ਨਹੀਂ ਕਹਿੰਦੇ ਹੋਣੇ, ਕਹਿੰਦੇ ਹੋਣੇ ਭਾਜੀ ਨਹੀਂ ਆਉਂਦੇ ਅੱਜ।
ਨਾ ਈ ਆਵੇ।
ਡੰਡ ਕਿੱਦਾਂ? ਠੀਕ ਆ। ਆ ਡਾਕਟਰ ਵਹਿਮਾ ਦਾ ਵੀ ਆ ਗਿਆ। ਟੀ-ਸ਼ਰਟ ਵੇਖੋ ਪਿੱਛੇ ਬਾਜ ਵਾਲੀ ਆ। ਜੱਟ।
ਸੱਚੀ ਝੂਠ।
ਢਿੱਲਾ ਜਿਹਾ ਮੂੰਹ ਕੀਤਾ ਡਾਕਟਰ ਨੂੰ, ਬੁਖਾਰ ਅੱਜ? ਦਵਾਈ ਲੈ ਕੇ ਦਿੰਨੇ ਤੈਨੂੰ ਕੋਈ ਨਾ। ਓਦਾਂ ਡਾਕਟਰ ਦਵਾਈ ਦੇਣ ਡਿਆ ਵਾ। ਚੱਲ ਚੱਲ ਡੰਡ ਲਾ ਤੂੰ ਕੋਈ ਨਾ। ਭਾਜੀ ਨੂੰ ਵੇਖ ਕੇ ਵੇਖ ਕਿੱਦਾਂ ਅਲਾਈਨਮੈਂਟ ਹੁੰਦੀ ਇਹਨਾਂ ਦੀ, ਓਦਣ ਵੇਖ ਕਿੱਦਾਂ ਖੱਪ ਪਾਉਂਦੇ ਸੀਗੇ। ਹੈਂ?
ਅਲਾਈਨਮੈਂਟ ਆਹ ਚੀਜ਼ ਰੱਖਿਆ ਕਰ ਨਾ ਤੁਸੀਂ।
ਨਹੀਂ ਨਹੀਂ, ਆਪਾਂ ਫੇਰ ਕਰੀਦਾ ਨਹੀਂ ਹੈ ਨਾ। ਉਸਤਾਦ ਉਸਤਾਦ ਈ ਹੁੰਦਾ ਵਾ।
ਚੱਲ, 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 ਚੱਲ।
ਕਈ ਬੰਦੇ ਤੇ ਓਦਾਂ ਈ ਮੁੜ ਗਏ ਵਿੱਚੋਂ ਗਰਾਊਂਡ 'ਚ ਆ ਕੇ ਓਦਣ, ਭਾਜੀ ਨਹੀਂ ਆਇਆ। ਕਿੰਨੇ ਡੰਡ ਲਾਏ ਆ? ਝੂਠ ਕਾਹਤੋਂ ਮਾਰਦਾ?
20 ਲਾਏ ਆ।
ਪੱਕਾ? ਚੱਲ ਸਹੀ ਐ, ਸ਼ਾਬਾਸ਼। ਆ ਜਾਓ, ਆ ਜਾਓ ਏਸੀ, ਕਿੰਨੇ ਕਿੰਨੇ ਲਾ ਕੇ ਆਏ ਆ?
20 20।
ਬੱਲੇ ਤੁਹਾਡੇ।
20 ਭਾਈ।
ਚੱਲ ਚੱਲ ਚੱਲ, ਖਿੱਚਦੇ ਕੰਮ ਨੂੰ ਕਰਨੇ, ਸ਼ਾਬਾਸ਼। ਚਲੋ ਚਲੋ, ਅਗਲੇ ਸੈੱਟ ਵਾਲੇ, ਚਲੋ ਚਲੋ ਚਲੋ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। 20 20 ਹੋਏ ਨਹੀਂ ਤੁਹਾਡੇ ਅਜੇ। ਚਲੋ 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 ਚਲੋ। ਲਓ ਵੀ ਮੇਰੇ ਮਿੱਤਰੋ, ਛਪਾਟਾ ਹੋ ਗਿਆ ਤਿਆਰ। ਚਲੋ ਚਲੋ ਚਲੋ। ਗੱਡੀ ਕਿਹੜੀ ਪਿੱਛੇ ਰਹਿ ਗਈ ਐ? ਮੰਨੂ ਰਹਿ ਗਈ ਐ ਪਿੱਛੇ। ਚੱਲ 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 ਛਰਨੇ, ਸ਼ਾਬਾਸ਼। ਸਾਗਰ ਕਿੱਥੇ? ਸਾਗਰ ਨਹੀਂ ਆਇਆ ਅੱਜ, ਮੈਚ ਤੇ ਗਿਆ ਵਾ। ਹੈਂ ਛਰਨੇ?
2 ਦਿਨ, ਕੱਲ੍ਹ ਵੀ ਨਹੀਂ ਆਇਆ, ਪਰਸੋਂ ਆਇਆ ਸੀ।
ਪਰਸੋਂ ਆਇਆ ਸੀ, ਚਲੇ ਗਿਆ ਸੀ। ਮੈਚ ਤੇ ਗਿਆ ਹੋਣਾ ਭਾਜੀ, ਏਦਾਂ ਕਹੀ ਜਾਵੇ। ਸ਼ੋਅ ਮੈਚ ਆ। ਗੋਪੀ ਨੇ ਸੱਦਿਆ ਫਰੰਦੀਪੁਰੀਏ ਨੇ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਆਹ ਹੁੰਦੀਆਂ ਮਿਹਨਤਾਂ, ਧੂੜਾਂ ਪੱਟ।
ਚੱਲ ਚੱਲ ਚੱਲ, ਕੋਈ ਨਾ, ਜਿੰਨੇ ਕੁ ਲੱਗਦੇ ਲਾ, ਕੋਈ ਨਾ।
ਚੱਲ ਚੱਲ, ਤੇਰੇ ਕਿੰਨੇ ਓਏ? ਚੱਲ ਆ ਫਿਰ।
ਚੱਲ ਚੱਲ ਚੱਲ, ਪੰਜ ਲਾ ਕੇ ਕੰਮ ਨਿਬੇੜ।
ਚੱਲ ਚੱਲ।
ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਮਗਰਲੀਆਂ ਗੱਡੀਆਂ ਤਿਆਰ ਵਾ, ਦੂਜੇ ਸੈੱਟ ਵਾਲੇ ਤਿਆਰ ਆ। ਕਰਾ ਦਈਏ ਦੂਜੇ ਕਿ ਨਹੀਂ ਹਜੇ? ਚਲੋ ਕਰ ਦੋ ਕੰਮ ਚਾਲੂ, ਆ ਜਾਓ ਗੱਡੀਓ। ਚਲੋ ਆ ਜਾਓ, ਆ ਜਾਓ, ਆ ਜਾਓ। ਸ਼ਾਬਾਸ਼ ਬੁਗਲੇ, ਸ਼ਾਬਾਸ਼। ਏਦਾਂ ਉੱਠਦੇ ਚੋਬਰ, ਏਦਾਂ ਏਦਾਂ ਮਿਹਨਤਾਂ ਲੱਗਦੀਆਂ ਵਾ। ਛਪਾਟੇ ਦੇ 10 ਲੱਗੇ ਹੋਣ ਤੇ ਜੀਭ ਬਾਹਰ ਆ ਜਾਂਦੀ ਆ। ਇਹਨਾਂ ਦੇ ਹਜੇ ਵਿਚਾਰਿਆਂ 35 35 ਲਾਉਣੇ, ਚਾਰ ਸੈੱਟ ਲਾਉਣੇ ਆ, ਚਾਰ ਦੇ ਪੰਜ ਹੀ ਲੱਗਣੇ ਆ। 150 ਦੇ ਲਾਗੇ ਬੰਨੇ ਚੱਲ ਜਾਣਾ ਛਪਾਟਾ ਹੀ। ਆ ਦੇਖ ਸਕਦੇ ਤੁਸੀਂ ਮਿੱਟੀ ਕਿੱਦਾਂ ਉੱਡਣ ਡਈ ਆ, ਖੇਹ ਪੈਣ ਡਈ ਆ ਸਿਰਾਂ 'ਚ। ਚਲੋ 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 ਸ਼ੇਰੋ, ਸ਼ਾਬਾਸ਼। ਚੱਲ ਲਾਲਿਆ, ਲਾਲਿਆ ਚੱਲ, ਸ਼ਾਬਾਸ਼ ਲਾਲੀ। ਚੱਲ ਚੱਲ ਜੋਤਾ ਤੂਫਾਨ ਚੱਲ। ਸ਼ਾਬਾਸ਼ ਬੱਲੇ ਜੋਤਿਆ। ਕਰਨ।
ਤੂੰ ਕਿੱਦਾਂ ਉੱਠਦਾ ਓਏ?
ਚੱਲ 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 ਚੱਲ। ਓ ਖੱਪ ਨਹੀਂ ਪਾਉਣੀ। ਚਲੋ ਚਲੋ, ਬੰਦਿਆਂ ਵਾਂਗੂ, ਛਿੱਟੀ ਬਹੁਤ ਫਿਰਨੀ ਆ, ਵੇਖ ਲਓ। ਚਲੋ ਚਲੋ ਚਲੋ। ਤੁਹਾਡੇ 25 ਆ। ਉਹ ਜਾਂਦਾ ਈ ਡੱਡੂ, ਜੋਤਾ ਡੱਡੂ। ਚੱਲ ਚੱਲ ਜੋਤਿਆ। ਐ ਕਿਉਂ? ਕੋਟੀ ਢੇਰ ਹੋ ਗਿਆ ਵਾ। ਕੋਟੀ ਨੇ ਹੁਣੇ ਬ੍ਰਹਮੀ ਦੀ ਬੋਤਲ ਰੱਖ ਤੀ ਅੱਗੇ ਲਿਆ ਕੇ, ਵੇਖੀਂ ਕੋਟੀ ਉੱਠ ਪੈਣਾ। ਕੋਟੀ, ਕਮ ਔਨ ਬ੍ਰਹਮੀ ਬੇਟਾ। ਕੋਟੀ, ਕਮ ਔਨ ਬ੍ਰਹਮੀ ਬੇਟਾ। ਬ੍ਰਹਮੀ ਲਵਰ, ਸ਼ਾਬਾਸ਼। ਚੱਲ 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 ਜਲਾਲਪੁਰੀਏ, ਜਲਾਲਪੁਰੀਏ, ਚੱਲ ਸ਼ਾਬਾਸ਼ ਪੁੱਤ। ਆਵੇ ਆਵੇ, ਆ ਯੂ ਬੰਦੇ ਆਵੇ, ਆ ਹੀ ਜਾਂਦਾ ਈ ਓ। ਕਿਉਂ? ਆ ਬੱਲੇ ਤੇਰੇ, ਸ਼ਾਬਾਸ਼। ਚੱਲ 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 ਚੱਲ। ਸ਼ਾਬਾਸ਼, ਸ਼ਾਬਾਸ਼। Very good, very good. ਚਲੋ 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 ਚਲੋ, ਨੱਪ ਕੇ, ਨੱਪ ਕੇ, ਬੰਦਾ ਰੁਕਣਾ ਨਹੀਂ ਚਾਹੀਦਾ ਕੋਈ ਵੀ। ਸ਼ਾਬਾਸ਼, ਸ਼ਾਬਾਸ਼ ਸ਼ਰਨੇ, ਸ਼ਾਬਾਸ਼। ਇੱਥੇ ਆ ਕੇ ਆਹ ਲੱਗੇ ਆ, ਚਾਰ ਕੁੱਪੇ ਲੱਗੇ ਆ ਤੇ ਇੱਥੇ ਰੁਕਣਾ ਵਾ। ਇੱਥੇ ਆ ਕੇ ਪੰਜ ਡੰਡ ਵਾ।
ਬਰਕਤ 2, 3, 4, 5, 50 ਹੋ ਗਈ ਐ। 10 ਡੰਡ ਵਾ।
ਚਲੋ, ਚਲੋ, ਚਲ, ਚਲ।
ਚੱਲ, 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 ਚੱਲ।
ਟੇਢਾ ਜਿਹਾ ਮੋਰ ਜਿਹਾ ਬਣੀ ਜਾਂਦਾ।
ਇੱਕ, ਦੋ, ਤਿੰਨ, ਚਾਰ। ਸ਼ਾਬਾਸ਼ ਮੰਨੂ, ਸ਼ਾਬਾਸ਼। ਐਦਾਂ ਮੰਨਦੇ ਆ ਪੇਟ ਮਸਲ ਸੁੱਖ ਜੌਹਲ ਨੇ ਆਪਣੇ ਕੋਲ ਬਣਵਾਏ ਸੀ। ਐਵੇਂ ਕਹੀ ਜਾਂਦਾ ਵਾ। ਆਪਾਂ ਹੀ ਬਚਾਇਆ ਉਹਨੂੰ ਨਸ਼ੇ ਪੱਤੇ ਤੋਂ। ਓ ਚਲੋ, ਚਲੋ, ਭਾਜੀ ਨੂੰ ਕੀ ਪੁੱਛਣਾ ਵਾ। ਚਲੋ, ਚਲੋ, ਚਲੋ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ, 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 ਝੋਟਿਓ, ਸ਼ਾਬਾਸ਼। ਡੰਡ ਨਹੀਂ ਲਾਉਣੇ ਤੂੰ? ਹੈਂ? ਡੰਡ ਲਾ ਓਏ, ਡੰਡ ਨਹੀਂ ਲਾਏ। ਚੱਲ ਲਾ ਜਿੰਨੇ, ਲੱਕ ਸਹੀ ਹੋਣ ਲੱਗਾ, ਹੋ ਗਿਆ ਸਹੀ ਨਾਲ ਹੀ। ਇਹ ਕਿਹੜੀ? ਇਹ ਭਾਜੀ ਨਵੀਂ ਕਰੀਮ ਆਈ ਆ।
ਇਹ ਨਵੀਂ ਆ।
ਮੈਨੂੰ ਵੀ ਦੇਖ ਮਾੜੀ ਜਿਹੀ ਟਕੀ ਆ। ਉਹ ਸਿੱਧਾ ਤੂੰ ਕਿ ਤੂੰ ਵੀ ਲੈ ਲਾ।
ਇਹਨਾਂ ਜੋਗੀ।
ਜੇ ਇਹਨਾਂ ਨੂੰ ਮੈਂ ਕਹਿੰਦਾ ਨਾ ਲੱਕ, ਤੇ ਇਹਨਾਂ ਨੇ ਲਾਉਣੇ ਨਹੀਂ ਸੀ। ਚੱਲ ਚੱਲ ਲਾਲੀ, ਸ਼ਾਬਾਸ਼।
ਤੂੰ ਇਹਨੂੰ ਛੱਡ ਕੇ ਬੈਠਾ। ਤੈਨੂੰ ਮੈਂ ਕਿਹਾ ਛੱਡਣ ਨੂੰ?
ਤੇਰੇ ਵੱਜਣੀਆਂ ਵਾ, ਉਹਦੇ ਨਹੀਂ ਵੱਜਣੀਆਂ ਹੈਗੀਆਂ।
ਤੇਰੇ ਵੱਜਣੀਆਂ, ਮੈਂ ਤੈਨੂੰ
ਉਹ ਬਾਹਾਂ ਥੱਕਣੀਆਂ ਹੀ ਆ। ਕੀ ਹੋਇਆ ਕੋਚ ਸਾਹਿਬ? ਬਸ। ਚੱਲ ਕੋਈ ਨਾ, ਮੁੰਡੇ ਦਾ ਦਿਨ ਪਹਿਲਾ ਵਾ, ਤਸੱਲੀਆਂ ਹੁੰਦੀਆਂ ਵਾ ਇੱਥੇ, ਨੋ ਡਾਊਟ। ਚੱਲ ਚੱਲ ਭਾਜੀ। ਭਾਜੀ, ਕੀ ਕਹਿਣਾ ਚਾਹੋਗੇ, ਬਿੱਟੂ ਕੋਚ ਕਿੰਨਾ ਕੁ ਧੱਕਾ ਕਰਦਾ ਤੁਹਾਡੇ ਨਾਲ? ਆਹ ਵੇਖ ਲਓ, ਬਿੱਟੂ ਕੋਚ ਕਹਿੰਦੇ ਬਹੁਤ ਧੂੰਆਂ ਕੱਢਦਾ ਸਾਡਾ। ਆਹ ਉਦਾਂ ਹੀ ਆ ਗਿਆ ਭਾਜੀ। ਆਹ ਭਾਜੀ ਉਦਾਂ ਹੀ ਮੁੜਿਆ ਆ। ਚਲੋ, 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 ਸ਼ਾਬਾਸ਼। ਨਿੱਕੀ ਗੈਂਗ ਆ ਗਈ ਸਾਡੀ, ਨਿੱਕੀ ਗੈਂਗ। ਨਿੱਕੀਆਂ ਫੌਜਾਂ ਆ ਗਈਆਂ ਨਿੱਕੀਆਂ। ਚੱਲ ਚੱਲ ਜੋਤੇ ਚੱਲ। ਨਿੱਕੀਆਂ ਫੌਜਾਂ ਆ ਗਈਆਂ, ਚੱਲ ਚੱਲ। ਚੱਲ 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 ਚੱਲ। ਚਲੋ ਚਲੋ ਚਲੋ, ਸ਼ਾਬਾਸ਼। ਚੱਲ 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 ਚੱਲ। ਸ਼ਾਬਾਸ਼। ਕੀ ਹੋਇਆ ਵਾ ਸ਼ਾਹ ਜੀ, ਕੀ ਹੋਇਆ ਵਾ?
ਕੜੱਲ ਪੈ ਗਈ ਉਸਤਾਦ, ਮਾੜੇ ਰਹੋ ਯਾਰ, ਰੈਸਟ ਕਰ ਕੇ।
ਡਾਕਟਰ ਸੱਦਾਂ? ਡਾਕਟਰ ਸੱਦਾਂ?
ਆ ਓਏ।
ਲੱਭੀ ਨਹੀਂ ਹਜੇ। ਓ ਚੱਲ ਯਾਰ।
ਯਾਰ, ਸੌਂਹ ਲੱਗੇ।
ਭਾਜੀ, ਮੈਂ ਛੱਡਿਆ ਨਹੀਂ ਨਾ।
ਯਾਰ ਤੂੰ ਛੱਡਿਆ ਨਹੀਂ ਛੱਡਿਆ, ਵੱਜਣੀਆਂ ਤੇਰੇ ਆ।
ਡੰਡ ਮਾਰ ਇੱਥੇ।
ਤੋਰ ਲੈ ਸਿੱਧਾ।
ਬਾਹਾਂ ਸਿੱਧੀਆਂ ਕਰ।
ਬਾਹਾਂ ਸਿੱਧੀਆਂ ਕਰ ਮਾਮਾ, ਸਲੇਡਾ ਵਾ ਤੂੰ। ਪੁੱਠੀਆਂ ਕਰਦਾ ਮਾਮਾ। ਛੱਡ। ਨਿਕਲ ਗਈ ਕੜੱਲ।
ਛੱਡਿਆ ਨਾ ਤੇਰੇ ਪੈ।
ਹਾਏ ਬੀਬੀ ਇਹ ਕਾਂਗੇ ਵਾਲਾ, ਹਾਏ ਬੀਬੀ ਇਹ ਕਾਂਗੇ ਵਾਲਾ। ਕੀ ਆ? ਚਲੋ, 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 ਚੱਲ। ਚੱਲ, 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 ਚੱਲ। ਚੱਲ, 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 ਚੱਲ।
ਹੋਰ ਕਿਹੜਾ ਪਹਿਲੇ ਵਾਲਾ?
ਆ ਜਾਓ ਪਹਿਲੇ ਵਾਲੇ, ਪਹਿਲੇ ਵਾਲੇ। North India Kabaddi Federation. Shah ji, ਹੁਣ ਨਹੀਂ ਕੜੱਲ ਪੈਣੀ ਚਾਹੀਦੀ। ਉਹ ਤੇਰਾ ਭਲਾ ਹੋ ਜੇ, ਪਾੜ ਨਾ ਜਾਈਂ ਭਰਾਵਾ।
ਬੁੱਗੀ, ਤੂੰ ਵੀ ਕੱਢ ਕੇ ਦਿਖਾ ਮਾੜਾ ਜਿਹਾ ਉੱਧਰ ਨੂੰ।
ਇਹਦੇ ਲੈਣਾ ਆ ਏਦਾਂ ਬਾਹਾਂ ਤੇ, ਗੋਡੇ ਨਹੀਂ ਲੱਗਣੇ।
ਕਿੰਨੇ ਕਿੰਨੇ ਡੰਡ ਆ ਉਸਤਾਦ ਜੀ?
ਹੈਂ? 35 ਦਾ ਸੈੱਟ ਲੱਗਣਾ ਪਹਿਲੋਂ। ਹਾਂ, ਚਲੋ। ਜਿਹਨੇ ਸਾਹ ਲੈਣਾ, ਇੱਥੇ ਹੀ ਰਹਿਣਾ ਬਾਹਾਂ ਤੇ।
ਚਲੋ, ਚਲੋ, ਚਲੋ।
ਕੋਈ ਤਾਂਹ ਨੂੰ ਨਹੀਂ ਉੱਠਣਾ, ਜਿਹੜਾ ਉੱਠਿਆ ਛਿੱਤਰ ਫੇਰੂ ਮੈਂ। ਯਾਰ ਤੂੰ ਰੁਕ ਜੀ ਓਏ ਨਵਿਆ, ਤੇਰੇ ਕੋਲ ਨਹੀਂ ਹੁਣ ਹੋ ਜੂਗਾ। ਚੱਲ ਲੱਗਾ ਰਹਿ ਤੇ ਮੈਂ ਪੁੱਤ ਤੇਰੇ ਕੋਲ ਲੈਣਾ ਸਵਾਦ।
ਲਵਾਉਣੇ ਆ ਭਾਜੀ ਕਹਿੰਦਾ। ਚੱਲ ਕੋਈ ਨਾ, ਜਿੰਨੇ ਕੁ ਲੱਗਦੇ ਲਾ, ਕੋਈ ਨਾ।
ਚੱਲ, ਚੱਲ, ਚੱਲ। ਚੱਲ ਆ।
ਚੱਲ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ, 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 ਚੱਲ। ਹੋਰ। ਖਿੱਚ ਕੇ, ਖਿੱਚ ਕੇ, ਖਿੱਚ ਕੇ। 35 ਆ ਹਜੇ ਤਾਂ, ਭਲਵਾਨਾ। ਚਲੋ, ਚਲੋ, ਚਲੋ। ਦੇਖਦੇ ਕਿਹਦੇ 35 ਹੁੰਦੇ ਪਹਿਲਾਂ।
ਸੈੱਟ ਲਾ ਕੇ ਉੱਠਣਾ ਤੇ ਦੱਸਦਾ। ਗੋਡੇ ਮੋੜ ਪਿੱਛੇ ਨੂੰ ਚੱਲ। ਤੈਨੂੰ ਸੁਣਦਾ ਨਹੀਂ ਸਾਲਾ, ਏਦਾਂ ਕਿਹਾ।
ਟੈਟ ਬਾਹਲਾ ਹੋ ਗਿਆ ਕੰਮ ਬਾਈ।
ਟੈਟ ਤੇਰਾ ਹੁਣੇ ਹੋਣ ਲੱਗ ਪਿਆ ਸਰੀਰ।
ਚੱਲ, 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 ਬਾਹਾਂ ਤੇ ਏਦਾਂ।
ਹਾਏ, ਹੋਇਆ ਸਹੀ ਕਿ ਨਹੀਂ ਸ਼ਾਹ ਜੀ?
ਤੂੰ ਗੋਡੇ ਲਾਏ ਓਏ।
ਤੇਰੀ ਵਾਰੀ ਆਉਣੀ ਹੈ ਨਾ ਡੰਡ ਲਾਉਣੇ ਹਜੇ।
ਬਾਹਾਂ ਤੇ, ਬਾਹਾਂ ਤੇ ਹੋ ਜਾ, ਹੋ ਜਾ। ਹਾਂ, ਇੱਥੇ ਹੋ।
ਚਲੋ, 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 ਝੋਟਿਓ, ਚਲੋ, ਚਲੋ। 35, 35, 35, 35।
ਭਾਜੀ, ਅਮਨ ਭਾਜੀ, ਮੋਰ ਦੁਖਦੇ, ਨਹੀਂ ਲੱਗਣੀ।
ਮੋਰ ਦੁਖਦੇ ਓ, ਚੜ੍ਹ ਜਾ ਦੇ ਮੋਰਾਂ ਤੇ ਓਏ। ਚੜ੍ਹ ਜਾ।
ਕੋਟੇ ਬਚ ਗਏ ਤੇਰੇ।
ਬੰਨੇ ਹੋਏ ਰਹਿ। ਚੜ੍ਹ ਜਾ ਦੇ ਮੋਰਾਂ ਤੇ।
ਚੜ੍ਹਾਂ? ਓ ਨਾ ਕਰ, ਆਏ ਓਏ, ਮਾਰਤਾ।
ਕੀ ਹੋਇਆ ਵਾ?
ਓ ਭਾਜੀ, ਬਹੁਤ ਦੁਖਦੇ ਮੋਰ।
ਕਹਿ ਹਾਏ ਬੀਬੀ ਇਹ ਕਾਂਗੇ ਵਾਲਾ।
ਹਾਏ ਬੀਬੀ ਕਾਂਗੇ ਵਾਲਾ।
ਹੋ ਗਿਆ ਕਾਂਗੇ ਵਾਲਾ। ਐਦਾਂ ਕਾਂਗੇ ਵਾਲਾ ਨਹੀਂ ਕਹਿਣਾ ਗਾ, ਹਾਏ ਬੀਬੀ ਬਿੱਟੂ ਕੋਚ। ਐਦਾਂ ਕਹਿਣਾ ਤੂੰ। ਕਹਿ।
ਹਾਏ ਬੀਬੀ ਬਿੱਟੂ ਕੋਚ, ਮਾਰਤਾ, ਰਗੜਤੀ ਕੁੱਤੀ।
ਨਵਾਂ ਚੱਲ ਪਿਆ ਵਾ। ਹਾਏ ਬੀਬੀ ਇਹ ਬਿੱਟੂ ਕੋਚ। ਹੋਵੇ ਭਾਜੀ ਸੁਪਨਿਆਂ ਚ ਆਉਣ ਲੱਗ ਪਿਆ। ਤੇਰੇ ਸੁਪਨੇ ਚ ਆਉਂਦਾ ਵਾ ਭਾਜੀ?
ਮੇਰੇ ਭਾਜੀ ਤੜਕੇ ਮੱਥੇ 'ਚ ਬਿੱਟੂ ਕੋਚ ਹੀ ਵੱਜਦਾ, ਮੈਂ ਕਿਹਾ ਰਗੜਦੇ ਅੱਜ ਫੇਰ ਸ਼ਾਮ ਨੂੰ।
ਕੀ ਕਹਿੰਦਾ ਵਾ ਸਵੇਰ ਨੂੰ ਉੱਠ ਕੇ ਬਿੱਟੂ ਕੋਚ?
ਕਹਿੰਦਾ ਸ਼ਾਮ ਨੂੰ ਤੂਤੀ ਬੁਲਾਉਣੀ ਤੁਹਾਡੀ ਗਰਾਊਂਡ 'ਚ।
ਹਾਂ, ਤੇਰੇ ਨੀ ਸੁਪਨੇ ਚ ਆਉਂਦਾ ਭਾਜੀ?
ਬੜਾ ਔਖਾ। ਹੈ ਤਾਂ ਮਿਹਰ ਹੀ ਆ ਰੱਬ ਦੀ।
ਮੇਰੀ ਆ ਕੋਈ ਨਾ ਲਾਪੂ
ਸਾਡੇ ਹੁੰਦਾ ਭਰਾਵਾ, ਕੀ ਕਰੀਏ, ਸਾਡੇ ਤਾਂ ਮੋਰ ਵੀ ਦੁਖਣ ਲੱਗ ਪੈਂਦੇ।
ਲਾਪੂ ਗਣ। ਭਾਜੀ ਇਹਨੂੰ ਠਾ ਪਹਿਲਾਂ, ਉਸਤਾਦ ਇਹਨੂੰ ਠਾ ਪਹਿਲਾਂ।
ਚੱਲ ਚੱਲ, ਹਜੇ ਦੋ ਦਿਨ, ਇਹ ਦੋ ਦਿਨ ਹੋਏ ਇਹਨੂੰ, ਘੱਟ ਆ ਕੇ ਕਹਿਣਾ।
ਇਹਦੇ ਆ ਜਾ, ਆ ਜਾ ਡੰਡ ਇੱਧਰ ਆ ਜਾ।
ਚਲੋ ਉਧਰ ਦੂਜੇ ਲੈ ਚੱਲ ਇੱਧਰ।
ਭਾਜੀ ਇਹਨੂੰ ਲੈ ਕੇ ਆ, ਇਹਦਾ ਕਢਾ ਬਿੱਟੂ ਕੋਚ ਮਾੜਾ।
ਚੱਲ ਚਲੋ, ਦੂਜਾ ਤੀਜਾ ਇਕੱਠਾ ਹੀ ਆ, ਤੁਹਾਨੂੰ ਕਹਿਣ ਡਿਆ। ਚੱਲ
ਚਲੋ ਚਲੋ, ਹੋ ਜਾ ਲਾਈਨ ਅਪ, ਹੋ ਜਾ ਲਾਈਨ ਅਪ, ਹੋ ਜਾ, ਸ਼ਾਬਾਸ਼। ਚਲੋ ਚਲੋ, ਮਿੰਟੋ ਮਿੰਟ ਹੋ ਜਾਓ, ਮਿੰਟੋ ਮਿੰਟ ਹੋ ਜਾਓ। ਸ਼ਾਬਾਸ਼ ਸ਼ਾਬਾਸ਼।
ਤੂੰ ਦੂਜੇ ਚ ਹੀ।
35 35 ਆ। ਆਹ ਤੂੰ 25 ਲਾਉਣੇ ਆ। ਆਹ ਚਲੋ ਚਲੋ, 35 35, ਬਹਿ ਜਾਓ ਬਹਿ ਜਾਓ ਬਹਿ ਜਾਓ। ਕੀ ਹੋਇਆ ਵਾ? ਢਿੱਲਾ ਕੰਮ, ਢਿੱਲਾ ਕੰਮ। ਚੱਲ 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 ਚੱਲ, ਸ਼ਾਬਾਸ਼। ਲਾਲੀ ਕੀ ਹੋਇਆ? ਕੀ ਛਪਾਟਾ ਵੱਜਦਾ ਨਹੀਂਗਾ ਪੂਰਾ? ਚੱਲ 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 ਚੱਲ, ਛਪਾਟਾ ਮਾਰ ਪੂਰਾ, ਛਪਾਟਾ ਮਾਰ ਪੂਰਾ।
ਹਾਂ ਬਸ ਇੱਕੋ ਹੀ ਕੋਲੇ ਬਾਹਾਂ ਦੇ ਬਰਾਬਰ ਦੀਆਂ ਬਾਹਾਂ ਖੋਲਦੀ ਉਹਨੇ ਕੋਈ ਉੱਡ।
ਹੁਣ ਅਸੀਂ ਜਾਵਾਂਗੇ ਜਿਹੜਾ ਕਹਿੰਦਾ ਸੀ ਹਾਏ ਬੀਬੀ ਇਹ ਬਿੱਟੂ ਕੋਚ।
ਉਹ ਦੂਜੇ ਆ, ਇਹ ਨਹੀਂ ਕਿ ਏਦਾਂ ਦੇ ਆ।
ਆਏ ਆਏ
ਇਹ ਸਾਲਾ ਸੋਟੀ ਉਹਦੇ ਮਾਰੀ ਹੈ।
ਹਾਏ ਓਏ ਹਾਏ ਹਾਏ, ਆਇਆ ਸੁਪਨੇ ਚ।
ਚੱਲ ਚੱਲ ਚੱਲ, ਆ ਹੁਣ ਪੰਜ
ਚੱਲ ਆ, 10 ਲਾ ਦੇ, 10 ਲਾ ਦੇ।
ਪੰਜ ਦਸ, ਪੰਜ 10 ਕਰ, ਪੰਜ ਹੋਰ ਕਰ।
ਚੱਲ ਚੱਲ, ਪੰਜ ਹੋਰ, ਦੋ। ਆ ਕਿਹੜਾ ਵਾ ਛਪਾਟਾ ਵਾ?
ਲਾਉਂਦੇ ਲਾਉਂਦੇ, ਚੱਲ ਚੱਲ।
ਚੱਲ ਆ
ਨਹੀਂ ਇਹਦਾ ਭਾਰ ਹੀ ਇੰਨਾ। ਚੱਲ ਹੌਲੀ ਹੌਲੀ ਆਓ, ਸ਼ਾਬਾਸ਼।
ਬਾਈ ਇੱਥੇ ਗੋਡੇ ਲਾ ਕੇ ਬੈਠੇ ਸਾਹਮਣੇ।
ਕੌਣ ਓਏ?
ਭਾਜੀ, ਇਹਦੇ ਪੂਰੇ ਲਵਾਉਣੇ, ਇਹਨੂੰ ਛੱਡ ਦੇ ਹੁਣ। ਇਹਦੇ ਪੂਰੇ ਲਵਾਉਣੇ ਆਪਾਂ। ਕਿੰਨੇ ਹੋਏ ਤੇਰੇ?
ਇਹ ਚਲੋ ਚੱਲ ਚੱਲ।
ਕਿੰਨੇ ਹੋਏ ਆ?
6 ਪੂਰੇ ਹੋਏ ਨੇ ਬਈ।
ਕਿੰਨੇ ਹੋਏ?
ਮੇਰੇ ਭਾਈ 7।
ਸੱਤ।
ਸੱਤ ਹੀ ਹੋਏ ਹਜੇ।
ਚੱਲ ਆ ਪੁੱਤ ਹੁਣ।
ਆ ਜਾ ਹੁਣ, ਤੇਰੇ ਤੇ ਹੀ ਆ ਫੋਕਸ। ਹੈਪੀ ਭਾਜੀ ਦਾ ਚੇਲਾ ਫੜਿਆ ਗਿਆ ਵਾ।
8, 9,
ਚੈਨੀਆਂ ਵਾਲੀ ਆ ਇਹ।
ਹੈਪੀ ਭਾਜੀ, ਹੈਪੀ ਭਾਜੀ, ਹੱਥ ਖੜਾ ਕਰ ਮਾੜਾ ਜਿਹਾ।
10 ਲੱਗੇ।
ਆ ਚੇਲਾ ਤੇਰਾ ਫੜਿਆ ਗਿਆ ਈ ਅੱਜ।
ਚੱਲ।
ਹਜੇ ਵੀ 25 ਰਹਿੰਦੀ ਆ।
ਚੱਲ ਉਹ ਸੇਵਕਾ।
ਓ ਪਹਿਲੇ ਤੂੰ ਜਿਹੜਾ ਅੱਗੇ ਸੈੱਟ ਵਾਲੇ ਆ ਜਾਓ ਫਿਰ 70 ਪੂਰੇ ਪਹਿਲਾਂ ਲਾਓ।
ਚੱਲ ਤੇ।
ਚਲੋ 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 ਚਲੋ।
ਚਲੋ 35 ਆਪਦੇ ਆਪਦੇ ਲਾ ਕੇ ਫਿਰ ਚਲੋ।
ਭਾਜੀ ਮਸਲ ਟਾਈਟ ਹੋ ਗਿਆ ਇਹਦਾ।
ਆ ਤਾਂ 70 ਪੂਰੇ ਕਰਨੇ ਆਹ ਤੁਹਾਨੂੰ ਕਿਹਾ
ਚੱਲ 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 ਚੱਲ।
ਤੇਰੇ ਨਾਲ ਪਹਿਲਾਂ ਲਾਏ
ਪਰੇ ਹੋਏ।
15 ਬਹੁਤ ਆ।
35 ਹਨਾ?
ਉਹਦਾ ਤਾਂ
15।
ਮੈਂ ਮਾਰੇ ਵੀ ਨਾ ਲਗਾਤਾਰ ਆ।
ਚੱਲ ਆ 15 ਹੋਰ।
ਭਾਈ।
ਚੱਲ 10 ਲਾ ਦੇ ਜਾ।
35 ਮਾਰੇ ਵੀ ਲਗਾਤਾਰ। ਮੈਂ
ਉਹਦਾ ਭਾਰ ਜ਼ਿਆਦਾ ਹੈਗਾ।
ਪਰੇ ਹੋਏ 76 ਭੇੜਾ ਮੈਂ।
ਆਏ ਬੀਬੀ ਇਹ ਕਾਂਗੇ ਵਾਲਾ।
ਹਾਂ, ਕਰ ਦੋ। ਓ ਚਲੋ ਤੁਸੀਂ ਓਏ।
ਚੱਲ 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 ਚੱਲ।
ਸੈੱਟ ਵਾਲੇ ਅੱਗੇ ਜਿਹੜੇ ਕੱਢੇ।
ਬਾਹਾਂ ਕੰਬਦੀਆਂ ਭਾਜੀ।
ਬਾਹਾਂ ਕੰਬਣੀਆਂ ਹੀ ਆ।
ਉੱਤੇ ਖੜੇ ਆ ਬਾਬਾ ਜੀ, ਰਾਸ਼ਨ ਲੈ ਕੇ।
ਬਾਹਾਂ।
ਕਿੰਨੇ?
ਦੋ।
ਫਿਰ ਦੋ।
ਦੋ ਕਿਤੇ ਕਿੰਨੇ ਹੁੰਦੇ? ਲਾ ਦੇ ਦੋ।
ਭਾਈ ਜਾਨਾ।
ਲਾ ਦੇ। ਉਹ ਮੈਂ ਵੀ
ਬਾਹਾਂ ਨੂੰ ਲਾਦਾ।
ਲੈ, ਇੱਕ ਹੋ ਗਿਆ, ਇੱਕ ਰਹਿ ਗਿਆ ਹੋਰ।
ਹੁਣ ਕਿੱਦਾਂ ਲੱਗਾ?
ਉਈ ਉਈ, ਹਾਏ ਹਾਏ, ਬੀਬੀ ਕਾਂਗੇ ਵਾਲਾ। ਅੱਜ ਕੋਚ ਸਾਹਿਬ ਹੋਏ ਆ ਸ਼ਾਜੀ ਦੇ ਦੁਆਲੇ। ਆ ਫੇਲ ਆ ਗਿਆ ਆ, ਟੈਟੀ ਕਰੇ ਇਹਦੀ ਅੰਦਰ ਨੂੰ।
ਗੋਡੇ ਮੋੜਨੇ ਪਿੱਛੇ ਆਣ ਕੇ।
ਹਾਏ ਹਾਏ ਹਾਏ, ਕੋਚਾਂ ਦੀਆਂ ਮਾਰਾਂ ਜਦੋਂ ਪੈਂਦੀਆਂ। ਹਾਏ ਸ਼ਾਜੀ, ਹਾਏ ਹਾਏ ਬ੍ਰਹਮੀ।
ਮੇਰਾ ਵਿਹਲਾ ਰਹਿ ਰਿਹਾ। ਚੱਲ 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 ਚੱਲ।
ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਉਹ ਲੰਮੇ ਪਾਤੇ ਆ ਉਧਰ।
ਉੱਠ ਜਾ, ਥੱਲੇ ਡਿੱਗ।
ਚਲੋ ਚਲੋ, ਛੱਡ ਲਾ। ਕੌਣ ਮਾਰਦਾ ਰੋੜੇ? ਉਹ ਰੋੜੇ ਮਾਰ। ਸਾਡੀ ਗਰਾਊਂਡ 'ਚ ਜੀ ਭਾਲੂ ਆ ਗਿਆ ਅੱਜ, ਪਤਾ ਨਹੀਂ ਕਿੱਥੋਂ ਆ ਗਿਆ, ਭਾਲੂ ਆ ਗਿਆ। ਉਹ ਨਿਆਣਿਓ ਬਚ ਕੇ, ਭਾਲੂ ਆ ਗਿਆ ਗਰਾਊਂਡ 'ਚ।
ਦੋ, ਤਿੰਨ।
ਸ਼ਾਬਾਸ਼ ਲਾਲੀ, ਸ਼ਾਬਾਸ਼।
ਚਾਰ, ਇੱਕ ਰਹਿ ਗਿਆ, ਖਿੱਚ, ਪੰਜ, ਚੱਕ। ਹਾਂ, ਲੱਗ ਗਏ ਕਿ ਨਹੀਂ?
ਲੱਗ ਗਏ ਕਿ ਨਹੀਂ?
ਲੋੜ ਹੁੰਦੀ ਥੋੜੀ ਜਿਹੀ ਨਾ।
ਖੁਰਾਕ ਦੇਣੀ ਪੈਂਦੀ ਮਗਰ। ਕਿਹੜੀ ਪ੍ਰੋਟੀਨ ਦਿੱਤੀ ਭਾਜੀ ਨੇ?
ਔਰ ਹੀ ਪ੍ਰੋਟੀਨ ਭਾਈ।
ਹੈਂ? ਐਟਮ ਦੀ ਦੇਤੀ ਆ।
ਕ੍ਰੀਏਟਿਨ ਵੀ ਨਾਲ ਹੀ ਆ।
ਪਿੰਡਾ ਵਾ।
ਆਹ ਵੇਖ ਲਾ, ਉਹ ਡਾਂਗ ਚਮਕਦੀ ਕਿ ਨਹੀਂ ਆ? ਭਾਜੀ, ਭਾਲੂ ਬਹਿ ਗਿਆ ਵਾ, ਆਇਓ ਮਾੜਾ ਜਿਹਾ।
ਲਾ ਲਾ, ਜਿੰਨੇ ਲੱਗਦੇ ਲਾ।
ਆ ਭਾਲੂ ਬਹਿ ਗਿਆ ਭਾਜੀ, ਆਇਓ ਮਾੜਾ ਜਿਹਾ।
ਲਾ ਨੀਂਦ ਨਾਲ ਥੱਲੇ ਨੂੰ ਹੋ, ਜ਼ੋਰ ਬਾਹਾਂ ਦੇ ਇਦਾਂ ਥੋੜਾ।
ਉਹ ਵੇ ਭਾਲੂ ਉਠਾ ਲਿਆ ਵਾ। ਚੱਲ ਚੱਲ ਭਾਲੂ, ਸ਼ਾਬਾਸ਼। ਉਹ ਬੰਨੇ ਹੋ ਜਾ, ਪੈ ਗਿਆ ਮੇਰੀ ਜ਼ਿੰਮੇਵਾਰੀ, ਪੈ ਗਿਆ, ਮੇਰੀ ਜ਼ਿੰਮੇਵਾਰੀ ਨੀ ਗੀ। ਖਿੱਚ ਕੇ ਲਾ, ਕੋਈ ਨਾ, ਜਿੰਨੀ ਲੱਗਦੀ ਲਾ, ਲਾ ਜਿੰਨੀ ਲੱਗਦੀ ਆ।
ਸਾਰੇ ਸਰੀਰ ਚ
ਰਾਡ ਕਿੱਦਾਂ ਪੈਂਦਾ, ਮਾੜਾ ਦੱਸੀਂ।
ਰਾਤ ਨੂੰ ਨੀਂਦ ਏਦਾਂ ਆਉਂਦੀ ਨਾ, ਕੋਈ ਮੱਛਰ ਨਹੀਂ ਲੜਦਾ, ਕੋਈ ਕੁਛ ਨਹੀਂ।
ਹੈਂ। ਉਹ ਵੀ ਆ ਗਿਆ, ਮੱਛਰ ਲੱਗਾ। ਭਾਜੀ, ਲੜਾਇਓ ਮੱਛਰ ਇਹਦੇ।
ਕਹਿੰਦਾ ਰਾਤ ਨੂੰ ਪਤਾ ਨਹੀਂ ਲੱਗਦਾ ਮੱਛਰ ਭਲਾ ਢੇਰ ਬਹਿ ਜੇ।
ਚਾਰ ਲਾ ਦਿੰਦੇ।
ਚੱਲ ਆ ਚਾਰ।
ਇਹ ਕਹਿੰਦਾ ਜਿੱਦਾਂ ਕਹਿੰਦਾ ਮੈਨੂੰ ਇਦਾਂ ਮਿਹਨਤ ਲੱਗੀ ਆ।
ਏ ਚੱਲ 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 ਚੱਲ, ਦੋ, ਤਿੰਨ, ਚਾਰ, ਪੰਜ, ਬਸ।
ਲਾਉਂਦਾ ਕਾਹਤੋਂ ਨੀਗਾ ਮਿਹਨਤ? ਭਾਜੀ, ਤਿੰਨ ਹੋਏ।
ਤਿੰਨ ਲਾਏ ਕਹਿੰਦੇ।
ਭਾਈ, ਚਾਰ ਲਾਏ ਤਿੰਨ ਭਾਈ। ਔਖਾ।
ਔਖਾ ਆ ਤੇਰਾ ਐਡਾ ਸਾਂਭਣਾ ਵੀ ਔਖਾ ਨੀ।
ਭਾਈ।
ਇੱਕ ਆ ਵੀ ਇਹ ਡਿੱਕਿਆ ਹੋਇਆ। ਉਹ ਬੰਦਾ ਭਾਈਏ ਉੱਤੇ ਤੇਰੇ। ਬੰਦਾ ਬਹਾ ਕੇ ਲਾ ਲੂ ਡੰਡ ਕਿ ਨਹੀਂ? ਉਹ ਬੰਨੇ ਹੋ ਜਾਓ, ਪੈ ਪੂ ਨਾ ਜਾਵੇ ਤੁਹਾਨੂੰ। ਬੰਨੇ ਹੋ ਜਾਓ ਓਏ।
ਭਾਜੀ, ਬਸ ਯਾਰ ਹੁਣ ਔਖਾ।
ਕਿ ਕੀ ਔਖਾ ਵਾ?
ਲੈ ਸੁੱਖਿਆ, ਬੇਇੱਜ਼ਤੀ ਵਾਲੀ ਗੱਲ।
ਆ ਖੋਲ ਕੇ ਰੱਖ।
ਚੱਲ, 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 ਨੱਪ ਦੋ ਕਿੱਲੀ, ਸ਼ਾਬਾਸ਼, ਸ਼ਾਬਾਸ਼। ਕੋਟੀ ਚੱਲ, ਚੱਲ, ਚੱਲ ਕੋਟੀ, ਸ਼ਾਬਾਸ਼। ਛੱਡਣਾ ਨੀਗਾ ਇਹਨੂੰ, ਛੱਡਣਾ ਨੀਗਾ, ਉੱਥੇ ਤਾਈਂ ਲਿਜਾਣਾ ਇਹਨੂੰ। ਗੋਰੀ, ਕੀ ਗੱਲ ਆ? ਚੱਲ, ਚੱਲ, ਆ ਵੇ ਲੈ, ਬੁੱਕਦਾ ਕਿ ਨਹੀਂ ਝੋਟਾ? ਆ ਸੈੱਟ ਹੀ ਲਾਇਆ ਇੱਕ ਸਹੀ। ਉਹ ਬੰਨੇ ਹੋ ਜਾਇਆ ਕਰੋ ਯਾਰ, ਬੰਨੇ ਹੋ ਜਾਇਆ ਕਰੋ। ਸ਼ਾਬਾਸ਼ ਕੋਟੀ, ਸ਼ਾਬਾਸ਼। ਸ਼ਾਬਾਸ਼ ਏਸੀ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਲਾ, ਲਾ, ਤੂੰ ਪਰੇ ਪਰਲੀ ਸਾਈਡ ਹੋ ਜਾਓ।
ਚੱਲ ਸ਼ਰਨੇ ਡੱਗੋ ਵਾਲਿਆ, ਚੱਲ, ਚੱਲ।
ਇਕੱਠੇ ਆਇਆ ਕਰੋ, ਪਹਿਲੇ ਵਾਲੇ ਤੁਸੀਂ ਕੀ ਨਿਆਣੇ ਆ? ਇੱਕ ਮਗਰੋਂ ਤੁਰਦਾ, ਦੋ ਪੈਰ ਆ ਲੈ ਬੁਗਲੇ ਹੁਣਾਂ ਦਾ ਹੁਣ ਟਾਈਮ।
ਚੱਲ, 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 ਚੱਲ ਬੁਗਲੇ, ਚੱਲ। ਚੱਲ, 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 ਚੱਲ।
ਬਸ ਛਿੱਤਰ ਫੇਰੂ ਗਾਂਹ ਤੋਂ ਏਦਾਂ ਜਿਹੜਾ ਤੁਰਿਆ। ਕੋਈ ਪਹਿਲਾਂ ਤੁਰ ਪੈਂਦਾ, ਕੋਈ ਮਗਰੋਂ।
ਇਕੱਠੇ ਤੁਰਿਆ ਕਰੋ, ਪਤਾ ਨਹੀਂ ਲੱਗਦਾ ਇਹਨੂੰ।
ਚੇਂਜ ਕਰਨਾ ਨਾ, ਇਕੱਠੇ ਤੁਰਨਾ। ਓਏ, ਚੱਲ ਪਰੇ।
ਭਾਈ, ਸਾਡਾ ਹੀ ਮੇਰਾ ਲਵਾ ਜਾਂਦੇ ਪਹਿਲਾਂ।
ਓਏ, ਓਏ, ਇੱਧਰ ਲੈ ਕੇ ਆ।
ਚੱਲ ਪਾਲੇ, ਸ਼ਾਬਾਸ਼, ਸ਼ਾਬਾਸ਼, ਚੱਲ, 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 ਚੱਲ। ਤਾਂਹ ਚੱਕ, ਤਾਂਹ, ਤਾਂਹ, ਬਾਹਾਂ ਖੋਲ੍ਹ, ਬਾਹਾਂ ਖੋਲ੍ਹ, ਬਾਹਾਂ ਖੋਲ੍ਹ, ਬਾਹਾਂ, ਹਾਂ। ਗੁੱਟ ਦਿਖਾਉਣ ਲਾ ਆਪਣੇ, ਇੰਨੀਆਂ ਬਾਹਾਂ ਖੋਲ੍ਹਿਆ ਕਰ, ਹਾਂ। ਚੱਲ, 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 ਸ਼ਾਬਾਸ਼, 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 ਵੈਰੀ ਗੁੱਡ। ਚੱਲ, ਚੱਲ ਮੇਰਾ ਭਰਾ, ਚੱਲ, ਚੱਲ, ਚੱਲ।
ਚੱਲ। ਆ ਡਿੱਗਦਾ ਫਿਰਦਾ ਵਾ। ਕੀ ਗੱਲ, ਹਾਸਾ ਬਹੁਤ ਆਉਂਦਾ।
ਹਾਏ।
ਉੱਠ ਜਾ।
ਚੱਲ, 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 ਚੱਲ।
ਉੱਠ ਜਾ। ਕਿੰਨਾ ਕੁ ਰਹਿ ਗਿਆ? ਤਾਂ ਮੋਟੇ ਇੱਕ ਰਹਿ ਗਿਆ।
ਸਾਰਿਆਂ ਨੂੰ ਸੌਖਾ ਸੈੱਟ ਆ ਵਾ। ਜਿੰਨੇ ਤੁਸੀਂ ਡੰਡ ਲਾ ਕੇ ਆਉਂਦੇ ਨਾ, ਸਾਰਿਆਂ ਨੂੰ ਸੌਖਾ ਸੈੱਟ ਆ ਵਾ। ਆ ਵੇਖ ਲੈ, ਝੋਤਾ ਜਾਂਦਾ ਕਿ ਨਹੀਂ ਬੁੱਕਦਾ।